ਸਾਧ ਸੰਗਤ ਜੀ, ਸੇਵਾ ਦੇ ਪੁੰਜ bhai ghanayia ji, ਤੇ ਅੱਜ ਆਪਾਂ ਪਹੁੰਚੇ ਹਾਂ ਉਸ ਸਥਾਨ ਦੇ ਉੱਪਰ ਜਿੱਥੇ bhai ghanayia ji ਜਿਸ ਕੁੰਡ ਦੇ ਵਿੱਚੋਂ, ਜਿਸ ਬੌਲੀ ਦੇ ਵਿੱਚੋਂ ਜਲ ਭਰਿਆ ਕਰਦੇ ਸਨ ਅਤੇ ਜ਼ਖਮੀਆਂ ਨੂੰ ਪਿਲਾਇਆ ਕਰਦੇ ਸਨ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਡੋਲ bhai ghanayia ji। ਜਿਸ ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਵਾਰ ਖਾਲਸੇ ਦੀ ਧਰਤੀ, ਖਾਲਸੇ ਦੀ ਜਨਮ ਭੂਮੀ anandpur sahib ਵਿਖੇ ਆਏ ਹਾਂ, ਪਰ ਕਦੇ ਵੀ ਸਾਨੂੰ ਮੌਕਾ ਨਹੀਂ ਮਿਲਿਆ ਕਿ ਅਸੀਂ bhai ghanayia ji ਦੇ ਤਪ ਸਥਾਨ ਦੇ ਦਰਸ਼ਨ ਕਰੀਏ। ਸੋ ਅੱਜ ਆਪਾਂ ਦਰਸ਼ਨ ਕਰਾਂਗੇ ਜੀ ਤਪ ਸਥਾਨ bhai ghanayia ji, ਜਿਹੜਾ ਕਿ anandpur sahib Kesgarh Sahib ਤੋਂ ਲਗਭਗ 7 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਮਹਾਨ ਧਰਤੀ ਸ਼੍ਰੀ anandpur sahib ਵਿਖੇ, ਖਾਲਸੇ ਦੀ ਜਨਮ ਭੂਮੀ, ਅਤੇ ਇਸੇ ਸਥਾਨ ਦੇ ਉੱਪਰ ਜਿੱਥੇ 5 ਕਿਲ੍ਹੇ ਮੌਜੂਦ ਹਨ, 5 ਕਿਲ੍ਹੇ ਬਣਾਏ ਗਏ ਹਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੁਆਰਾ, ਉੱਥੇ ਹੀ bhai ghanayia ji ਦਾ ਤਪ ਸਥਾਨ ਵੀ ਸ਼੍ਰੀ anandpur sahib ਵਿਖੇ ਸੁਸ਼ੋਭਿਤ ਹੈ। ਤੇ ਆਓ ਦਰਸ਼ਨ ਕਰਦੇ ਹਾਂ gurdwara bhai ghanayia ji। ਇਸ ਸਥਾਨ ਦੇ ਉੱਪਰ ਜਿੱਥੇ bhai ghanayia ji ਦੀ ਮਸ਼ਕ, ਜਿਸ ਨਾਲ ਉਹ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ, ਮਲਮ ਪੱਟੀ ਕਰਿਆ ਕਰਦੇ ਸਨ, ਇਸੇ ਸਥਾਨ ਦੇ ਉੱਪਰ ਮੌਜੂਦ ਹੈ। ਆਪਾਂ ਦਰਸ਼ਨ ਕਰਦੇ ਹਾਂ ਸਾਧ ਸੰਗਤ ਜੀ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ gurdwara bhai ghanayia ji, ਅਤੇ ਇਸ ਪਾਸੇ Gurdwara Sahib ਜੀ ਦੇ ਵਿੱਚ ਹੀ bhai ghanayia ji ਦਾ ਤਪ ਸਥਾਨ ਹੈ, ਜਿੱਥੇ bhai ghanayia ji ਭਗਤੀ ਕਰਿਆ ਕਰਦੇ ਸਨ। ਸੋ ਆਓ ਜੀ ਕਰਦੇ ਹਾਂ ਦਰਸ਼ਨ। ਸੋ ਇਹ ਹੈ ਜੀ ਤਪ ਸਥਾਨ bhai ghanayia ji।
Ramdas ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ।
Gurdwara Sahib ਜੀ ਦੇ ਅੰਦਰ ਦੋ ਬੌਲੀਆਂ ਸਥਿਤ ਹਨ, ਇੱਕ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਅਤੇ ਇੱਕ ਬੌਲੀ Gurdwara Sahib ਜੀ ਦੇ ਬਾਹਰਲੇ ਪਾਸੇ ਸਥਿਤ ਹੈ। ਭਾਈ ਸਾਹਿਬ ਇਸ ਬੌਲੀ ਦੇ ਵਿੱਚੋਂ ਜਲ ਭਰ ਕੇ ਅਤੇ ਉਸ ਸਥਾਨ ਤੇ ਜ਼ਖਮੀਆਂ ਨੂੰ ਪਿਲਾਇਆ ਕਰਦੇ ਸਨ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਤਾਰਾਗੜ੍ਹ ਸਾਹਿਬ ਸੁਸ਼ੋਭਿਤ ਹੈ। ਉਸ ਦੇ ਵੀ ਆਪਾਂ ਦਰਸ਼ਨ ਕਰਾਂਗੇ। ਤਪ ਸਥਾਨ bhai ghanayia ji ਇਹ ਗੁਰਦੁਆਰਾ ਤਾਰਾਗੜ੍ਹ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਹੀ ਸਥਿਤ ਹੈ। ਤਕਰੀਬਨ 300 ਮੀਟਰ ਦੀ ਦੂਰੀ ਦੇ ਉੱਪਰ ਇਸ Gurdwara Sahib ਜੀ ਦੇ ਦਰਸ਼ਨ ਕੀਤੇ ਜਾ ਸਕਦੇ ਹਨ। ਪੁਰਾਤਨ ਖੂਹ ਅਤੇ ਇਸ ਦੇ ਨਾਲ ਹੀ ਬਣੀ ਹੋਈ ਹੈ ਜੀ ਬੌਲੀ। ਸੋ ਆਪਾਂ ਦਰਸ਼ਨ ਕਰਦੇ ਹਾਂ ਜੀ। ਸੋ ਸਾਧ ਸੰਗਤ ਜੀ, ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ। ਸੋ ਬੱਚੇ ਵੀ ਆ ਰਹੇ ਨੇ ਮੱਥਾ ਟੇਕਣ ਵਾਸਤੇ।
ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਡੋਲ bhai ghnayia ji, ਜਿਸ ਨਾਲ bhai ghnayia ji ਬਾਉਲੀ ਦੇ ਵਿੱਚੋਂ ਜਲ ਭਰਿਆ ਕਰਦੇ ਸਨ ਅਤੇ ਇਹ ਉਹ ਹੈ ਉਹ ਜੀ ਮਸ਼ਕ, ਜਿਸ ਨਾਲ ਭਾਈ ਸਾਹਿਬ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ। ਸੰਗਤ ਜੀ, ਬੱਕਰੇ ਦੀ ਖੱਲ ਦੀ ਬਣੀ ਹੋਈ ਇਹ ਮਸ਼ਕ, ਜਿਸ ਦੇ ਹੈਂਡਲ ਬਣੇ ਹੋਏ ਨੇ, ਜਾਣੀ ਕਿ ਤਣੀਆਂ ਬਣੀਆਂ ਹੋਈਆਂ ਨੇ, ਜਿਸ ਨੂੰ ਮੋਢੇ ਦੇ ਵਿੱਚ ਪਾਇਆ ਜਾਂਦਾ ਸੀ ਅਤੇ ਇਸ ਮਸ਼ਕ ਨੂੰ ਪਾਣੀ ਦੇ ਨਾਲ ਭਰ ਕੇ ਤੇ ਜ਼ਖਮੀਆਂ ਨੂੰ ਪਾਣੀ ਪਿਲਾਇਆ ਜਾਂਦਾ ਸੀ। ਤੋਂ ਅੱਜ ਵੀ ਉਸੇ ਤਰ੍ਹਾਂ ਹੀ ਇਹ ਮਸ਼ਕ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਮੌਜੂਦ ਹੈ। ਤੋਂ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਜਦੋਂ ਵੀ anandpur sahib ਵਿਖੇ ਆਉਣ ਦਾ ਤੁਹਾਨੂੰ ਮੌਕਾ ਮਿਲਦਾ ਹੈ ਤਾਂ ਇਸ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਓ। ਆਓ ਜੀ ਸਾਧ ਸੰਗਤ ਜੀ, ਦਰਸ਼ਨ ਕਰਦੇ ਹਾਂ ਉਸ ਪਵਿੱਤਰ ਬਾਉਲੀ ਸਾਹਿਬ ਦੇ, ਜਿਸ ਤੋਂ bhai ghnayia ji ਜਲ ਭਰਿਆ ਕਰਦੇ ਸਨ ਅਤੇ ਜਿਹੜੇ ਜੰਗ ਦੇ ਵਿੱਚ ਦੁਸ਼ਮਣ ਜ਼ਖਮੀ ਹੋ ਜਾਂਦੇ ਸਨ, ਸੋ ਉਹਨਾਂ ਜ਼ਖਮੀਆਂ ਨੂੰ ਪਾਣੀ ਪਿਲਾਇਆ ਕਰਦੇ ਸਨ, ਜਲ ਦੀ ਸੇਵਾ ਕਰਿਆ ਕਰਦੇ ਸਨ। ਵਾਹਿਗੁਰੂ। ਸੰਗਤ ਜੀ, ਇਹ ਹੈ ਜੀ ਉਹ ਪਵਿੱਤਰ ਬਾਉਲੀ। ਸਾਧ ਸੰਗਤ ਜੀ, ਸੇਵਾ ਦੇ ਪੁੰਜ bhai ghnayia ji, ਤੇ ਅੱਜ ਆਪਾਂ ਪਹੁੰਚੇ ਹਾਂ ਉਸ ਸਥਾਨ ਦੇ ਉੱਪਰ ਜਿੱਥੇ bhai ghnayia ji ਜਿਸ ਕੁੰਡ ਦੇ ਵਿੱਚੋਂ, ਜਿਸ ਬਾਉਲੀ ਦੇ ਵਿੱਚੋਂ ਜਲ ਭਰਿਆ ਕਰਦੇ ਸਨ ਅਤੇ ਜ਼ਖਮੀਆਂ ਨੂੰ ਪਿਲਾਇਆ ਕਰਦੇ ਸਨ। ਸੋ ਸਾਧ ਸੰਗਤ ਜੀ, ਇਹ ਹੈ ਜੀ ਉਹ ਪਵਿੱਤਰ ਬਾਉਲੀ ਜਿਸ ਵਿੱਚੋਂ bhai ghnayia ji ਜਲ ਭਰਿਆ ਕਰਦੇ ਸਨ ਅਤੇ ਜ਼ਖਮੀ ਦੁਸ਼ਮਣਾਂ ਨੂੰ ਪਿਲਾਇਆ ਕਰਦੇ ਸਨ ਅਤੇ ਉਹ ਫਿਰ ਦੁਬਾਰਾ ਤੋਂ ਲੜਨ ਵਾਸਤੇ ਤਿਆਰ ਹੋ ਜਾਂਦੇ ਸਨ।
ਸੋ ਇੱਥੇ ਚੇਤਾਵਨੀ ਵੀ, ਇੱਕ ਸੂਚਨਾ ਵੀ ਲਿਖ ਕੇ ਲਗਾਈ ਹੈ ਕਿ ਇਹ ਸਮਾਰਕ punjab ਸਰਕਾਰ ਦੇ ਪ੍ਰਾਚੀਨ ਤੇ ਇਤਿਹਾਸਿਕ ਸਮਾਰਕਾਂ ਦੇ ਸਥਾਨਾਂ ਅਤੇ ਵਿਸ਼ੇਸ਼ਾਂ ਨਾਲ ਸੰਬੰਧ ਰੱਖਦੇ ਹਨ। ਜੇ ਕੋਈ ਵਿਅਕਤੀ ਇਸ ਸਮਾਰਕ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਪਹੁੰਚਾਵੇਗਾ ਜਾਂ ਬਦਲੇਗਾ ਜਾਂ ਵਿਗਾੜੇਗਾ ਜਾਂ ਹਾਨੀ ਪਹੁੰਚਾਏਗਾ ਤਾਂ ਉਸ ਇਨਸਾਨ ਨੂੰ ਸਜ਼ਾ ਦਿੱਤੀ ਜਾਵੇਗੀ। ਸੋ ਇਹ ਕੁਦਰਤੀ ਸੋਮਾ ਇੱਥੋਂ ਦੇ ਲੋਕਲ ਵਸਨੀਕ ਜਿਹੜੇ ਦੱਸਦੇ ਹਨ ਕਿ ਇਸ ਬਾਉਲੀ ਸਾਹਿਬ ਵਿੱਚੋਂ ਕਦੇ ਵੀ ਜਲ ਸਮਾਪਤ ਨਹੀਂ ਹੋਇਆ, ਕਦੇ ਵੀ ਮੁੱਕਿਆ ਨਹੀਂ। ਸੋ ਸਾਧ ਸੰਗਤ ਜੀ, ਆਪਾਂ ਦਰਸ਼ਨ ਕੀਤੇ ਨੇ gurdwara bhai ghanayia ji ਸ਼੍ਰੀ anandpur sahib ਵਿਖੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੀਆਂ ਸੰਗਤਾਂ ਹਾਲੇ ਤੱਕ ਇਸ gurdwara sahib ਦੇ ਦਰਸ਼ਨ ਕਰਨ ਤੋਂ ਵਾਂਝੀਆਂ ਨੇ, ਉਹ ਇਸ gurdwara sahib ਜੀ ਦੇ ਦਰਸ਼ਨ ਕਰ ਸਕਣ। ਤੇ ਸੰਗਤ ਜੀ, ਇੱਕ ਦਾਸ ਵੱਲੋਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।